ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਵੱਡੀ ਖਬਰ ਬਾਰਾਮੂਲਾ ਪੱਟਨ ਤੋਂ ਨਿਕਲ ਕੇ ਆ ਰਹੀ ਹੈ। ਸ੍ਰੀਨਗਰ, ਜੰਮੂ ਕਸ਼ਮੀਰ ਦੇ ਸ੍ਰੀਨਗਰ ਇਲਾਕਾ ਜੋ ਬਾਰਾਮੂਲਾ ਪੱਟਨ ਦੇ ਵਿੱਚ ਨਿਕਲ ਕੇ ਆ ਰਹੀ ਹੈ, ਉੱਥੇ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬੀਤੇ ਦਿਨੀ ਜੋ ਇੱਕ ਬੇਅਦਬੀ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਉੱਥੇ Gutka Sahib ਦੀ ਬੇਅਦਬੀ ਦਾ ਮਾਮਲਾ ਇੱਕ ਸਾਹਮਣੇ ਆਇਆ ਹੈ ਕਿ ਇੱਕ ਲੇਡੀ ਜਿਹੜੀ ਹੈ ਗੁਰਦੁਆਰਾ ਪੱਟਨ ਦੇ ਵਿੱਚ, ਜਿੱਥੇ ਉਸ ਗੁਰਦੁਆਰਾ ਸਾਹਿਬ ਦੀ ਜਿਹੜੀ ਸਾਰੀ ਦੇਖ ਰੇਖ ਹੈ ਉਹ ਇੱਕ ਓਬਰਾਏ ਫੈਮਿਲੀ ਹੈ ਉਹ ਕਰ ਰਹੀ ਹੈ, ਔਰ ਉਸ ਫੈਮਿਲੀ ਦੇ ਵਿੱਚੋਂ ਇੱਕ ਓਬਰਾਏ ਜਿਹੜੇ ਨੇ ਉਹ ਹਰਜੀਤ ਸਿੰਘ ਜਾਂ ਜਸਬੀਰ ਸਿੰਘ ਓਬਰਾਏ, ਉਹ ਜਿਹੜੇ ਨੇ ਉਹ ਡੀਜੀਪੀਸੀ ਦੇ ਬਾਰਾਮੂਲਾ ਦੇ ਮੈਂਬਰ ਵੀ ਨੇ। ਇੱਕ ਲੈਟਰ ਵੀ ਵਾਇਰਲ ਹੋ ਰਿਹਾ ਹੈ, ਉਹ ਲੈਟਰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗਾ, ਔਰ ਉਸ ਤੋਂ ਬਾਅਦ ਇੱਕ ਵੀਡੀਓ ਨੌਜਵਾਨ ਵੀਰ ਨੇ ਇੱਕ ਵਾਇਰਲ ਕੀਤੀ ਸੀ, ਉਹ ਵੀ ਤੁਹਾਨੂੰ ਸੁਣਾਵਾਂਗਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਜਿਹੜੇ ਨੇ ਸ੍ਰੀਨਗਰ ਤੋਂ ਪੱਟਨ ਜਿਹੜਾ ਹੈ ਉਹ ਪਹੁੰਚ ਚੁੱਕੇ ਸੀ, ਔਰ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜਦ ਇਸ ਚੀਜ਼ ਦੀ ਕਨਫਰਮੇਸ਼ਨ ਕਰਨੀ ਚਾਹੀ, ਇਸ ਚੀਜ਼ ਨੂੰ ਕਨਫਰਮ ਕਰਨਾ ਚਾਹਿਆ ਕਿ ਕਿਆ ਕਿਸੇ ਤਰੀਕੇ ਦੀ ਕੋਈ ਬੇਅਦਬੀ ਹੋਈ ਹੈ, ਤਾਂ ਉੱਥੇ ਦੇ ਜੋ ਸੇਵਾਦਾਰ ਅੰਦਰ ਜਾਂ ਗ੍ਰੰਥੀ ਸਨ ਉਹਨਾਂ ਨੇ ਅੰਦਰੋਂ ਦਰਵਾਜ਼ੇ ਨੂੰ ਤਾਲਾ ਮਾਰ ਦਿੱਤਾ, ਇਹ ਕਹਿ ਕੇ ਕਿ ਬਈ ਸਾਨੂੰ ਓਬਰਾਏ ਸਾਹਿਬ ਦਾ ਕੋਈ ਜਿਹੜੇ ਡੀਜੀਪੀਸੀ ਮੈਂਬਰ ਨੇ ਔਰ ਉਸ ਗੁਰਦੁਆਰੇ ਦੀ ਸੇਵਾ ਵੀ ਜਿਹੜੀ ਉਹੀ ਸਾਂਭਦੇ ਨੇ, ਉਹਨਾਂ ਦੀ ਫੈਮਿਲੀ ਹੀ ਸਾਂਭਦੀ ਹੈ, ਕਿਹਾ ਕਿ ਉਹਨਾਂ ਨੇ ਕਿਹਾ ਕਿ ਅੰਦਰੋਂ ਦਰਵਾਜ਼ਾ ਨਹੀਂ ਖੋਲ੍ਹਣਾ। ਪਰ ਫਿਰ ਜ਼ੋਰ ਪਾਉਣ ਤੇ ਉਹਨਾਂ ਨੌਜਵਾਨਾਂ ਨੇ ਜਦੋਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਗ੍ਰੰਥੀ ਸਿੰਘ ਨੇ ਇਹ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਤਾਂ ਕੋਈ ਛੇੜਖਾਨੀ ਨਹੀਂ ਹੋਈ, ਮਗਰ ਇੱਕ ਬੀਬੀ ਜਿਹੜੀ ਹੈ ਜਿਸ ਦੀ ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਆ ਰਹੀ ਹੈ, ਉਸਨੇ ਮੂੰਹ ਜਿਹੜਾ ਆਪਣਾ ਢੱਕਿਆ ਹੋਇਆ ਹੈ, ਔਰ ਉਸ ਬੀਬੀ ਨੇ ਉੱਥੇ ਗੁਟਕਿਆਂ ਦੇ ਨਾਲ ਜ਼ਰੂਰ ਛੇੜਖਾਨੀ ਕੀਤੀ ਔਰ ਸ਼ਾਇਦ ਚਵਰ ਸਾਹਿਬ ਦੇ ਨਾਲ ਵੀ ਛੇੜਖਾਨੀ ਹੋਈ ਹੈ। ਔਰ ਗ੍ਰੰਥੀ ਸਿੰਘ ਨੇ ਇੱਥੇ ਤੱਕ ਦੱਸਿਆ ਕਿ ਉਹ ਗੁਟਕਾ ਸਾਹਿਬ ਜਿਹੜੇ ਸੀ ਉਹ ਉੱਥੋਂ ਚੁੱਕ ਕੇ ਲੈ ਗਈ ਸੀ। ਹੁਣ ਜਦੋਂ ਨੌਜਵਾਨਾਂ ਨੇ ਉਹ ਗੁਟਕਾ ਸਾਹਿਬ ਗ੍ਰੰਥੀ ਸਿੰਘ ਨੂੰ ਪੁੱਛਿਆ ਕਿ ਉਹ ਮਿਲੇ ਜਾਂ ਨਹੀਂ ਮਿਲੇ, ਤਾਂ ਗ੍ਰੰਥੀ ਸਿੰਘ ਨੇ ਕਿਹਾ ਕਿ ਉਹ ਵਾਪਸ ਛੱਡ ਗਈ ਹੈ, ਉਹ ਬੀਬੀ ਜਿਹੜੀ ਹੈ ਉਹ ਵਾਪਸ ਛੱਡ ਗਈ ਹੈ। ਜਦ ਗੁਟਕਾ ਸਾਹਿਬ ਨੂੰ ਨੌਜਵਾਨਾਂ ਨੇ ਹੱਥ ਲਾ ਕੇ ਦੇਖਿਆ ਤਾਂ ਗੁਟਕਾ ਸਾਹਿਬ ਦੀਆਂ ਜਿਹੜੀਆਂ ਜਿਲਦਾਂ ਹਨ ਉਹ ਗਿੱਲੀਆਂ ਜਾਂ ਸਿੱਲੀਆਂ ਸਨ। ਪੁੱਛਣ ਤੇ ਗ੍ਰੰਥੀ ਸਿੰਘ ਦੇ ਕੋਲ ਕੋਈ ਇੰਨਾ ਸਪਸ਼ਟ ਜਵਾਬ ਜਿਹੜਾ ਹੈ ਉਹ ਨਹੀਂ ਸੀ। ਹੁਣ ਸਾਰਾ ਮਾਮਲਾ ਵੀ ਤੁਹਾਨੂੰ ਸੁਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਕ ਲੈਟਰ ਜਿਹੜਾ ਹੈ ਉਹ ਵਾਇਰਲ ਹੋ ਰਿਹਾ ਹੈ, ਮੈਂ ਸਕਰੀਨ ਤੇ ਤੁਹਾਨੂੰ ਨਾਲ ਦੇ ਨਾਲ ਦਿਖਾਵਾਂਗਾ ਵੀ। ਇਹ ਲੈਟਰ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਸਾਹਮਣੇ ਮੈਂ ਜ਼ੂਮ ਕਰਕੇ ਪੂਰਾ ਦਿਖਾਵਾਂਗਾ। ਇਹ ਦਸ ਦਸ ਵੀਹ ਸੌ ਪੱਚੀ ਨੂੰ ਜਿਹੜਾ ਹੈ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀਨਗਰ ਦੇ ਪ੍ਰਧਾਨ ਨੂੰ ਲਿਖਿਆ ਗਿਆ ਹੈ। ਉਹਦੇ ਚ ਸਾਫ਼-ਸਾਫ਼ ਲਿਖਿਆ ਹੈ, ਤੁਸੀਂ ਦੇਖ ਰਹੇ ਹੋ ਕਿ "Ransacked by a lady in the Gurdwara Sahib at Pattan." ਇਹ ਲੈਟਰ ਲਿਖਿਆ ਗਿਆ ਹੈ ਜਸਬੀਰ ਸਿੰਘ ਓਬਰਾਏ। ਇਹ ਤੁਸੀਂ ਨਾਮ ਦੇਖ ਰਹੇ ਹੋ ਥੱਲੇ, ਜਸਬੀਰ ਸਿੰਘ ਓਬਰਾਏ ਵੱਲੋਂ ਇਹ ਦਸ ਤਰੀਕ ਦਾ ਲੈਟਰ ਜਿਹੜਾ ਲਿਖਿਆ ਗਿਆ ਹੈ। ਹੁਣ ਮਾਮਲਾ ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੋਇਆ। "This is to inform that the Gurdwara Sahib situated at Pattan city opposite police station," ਔਰ ਬੜੀ ਵੱਡੀ ਗੱਲ ਹੈ ਕਿ ਪੁਲਿਸ ਸਟੇਸ਼ਨ ਦੇ ਬਿਲਕੁਲ ਸਾਹਮਣੇ ਇਹ ਗੁਰਦੁਆਰਾ ਸਾਹਿਬ ਹੈ, "was ransacked by some miscreant and causing damage to Shri Guru Granth Sahib." ਇਹ ਇੱਕ ਬੜਾ ਵੱਡੀ ਲੈਂਗੁਏਜ ਜਾਂ ਤਾਂ ਲਿਖਣ ਵਾਲੇ ਨੇ ਪਤਾ ਨਹੀਂ ਕੀ ਲਿਖ ਛੱਡਿਆ, ਮਗਰ ਤੁਹਾਨੂੰ ਦੱਸ ਦਈਏ ਕਿ ਇਹ damage to Shri Guru Granth Sahib inside the Gurdwara ਔਰ ਸਾਹਿਬ ਗੁਰਦੁਆਰਾ ਸਾਹਿਬ premises, also taken small holy books, ਯਾਨੀ ਕਿ ਗੁਟਕੇ ਉੱਥੋਂ ਚੁੱਕੇ ਗਏ ਨੇ, ਕੌਮਾ ਪਾ ਕੇ ਰੁਮਾਲਾ ਸਾਹਿਬ ਐਂਡ ਅਦਰ ਬਿਲੋਂਗਿੰਗਸ, ਜਿਹਦੇ ਵਾਸਤੇ ਕਿਹਾ ਜਾ ਰਿਹਾ ਕਿ ਸ਼ਾਇਦ ਚਵਰ ਸਾਹਿਬ ਵੀ ਉੱਥੋਂ ਜਿਹੜੇ ਨੇ ਉਹ ਚੁੱਕੇ ਗਏ ਨੇ, ਬਿਲੋਂਗਿੰਗਸ ਟੂ ਸ਼੍ਰੀ ਗੁਰੂ ਗ੍ਰੰਥ ਸਾਹਿਬ। ਮਗਰ ਹੁਣ ਜੋ ਗ੍ਰੰਥੀ ਸਿੰਘ ਨੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਜਿਹੜੀ ਹੈ ਉਹ ਨਹੀਂ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੋਈ ਛੇੜਖਾਨੀ ਨਹੀਂ ਹੋਈ, ਲੇਕਿਨ ਜਿਸ ਤਰੀਕੇ ਦੇ ਨਾਲ ਜਸਬੀਰ ਸਿੰਘ ਓਬਰਾਏ, ਜਿਹੜੇ ਕਿ ਡੀਜੀਪੀਸੀ ਬਾਰਾਮੂਲਾ ਦੇ ਮੈਂਬਰ ਵੀ ਹਨ, ਆਖਰ ਇਹ ਇਸ ਮਾਮਲੇ ਨੂੰ ਦਸ ਤਰੀਕ ਤੋਂ ਦਸ ਤਰੀਕ ਨੂੰ ਅਗਰ ਇਹਨਾਂ ਨੇ ਡੀਜੀਪੀਸੀ ਨੂੰ, ਸ੍ਰੀਨਗਰ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈਟਰ ਵੀ ਲਿਖਿਆ, ਤਾਂ ਇੰਨਾ ਵੱਡਾ ਮਾਮਲਾ ਇਸ ਵੇਲੇ ਤੱਕ ਛੁਪਾ ਕੇ ਕਿਉਂ ਰੱਖਿਆ ਗਿਆ? ਆਖਰਕਾਰ ਇਹ ਕਮੇਟੀਆਂ ਦੇ ਮੈਂਬਰ, ਭਾਵੇਂ ਉਹ ਜੰਮੂ ਹੋਵੇ, ਭਾਵੇਂ ਕਸ਼ਮੀਰ ਹੋਵੇ, ਭਾਵੇਂ ਪੁੰਛ ਹੋਵੇ, ਭਾਵੇਂ ਰਜੌਰੀ ਹੋਵੇ, ਕੁਝ ਮੈਂਬਰ ਜਿਹੜੇ ਨੇ ਇਹਨਾਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰਦੇ ਨੇ ਕਿ ਇੰਨੇ ਇੰਨੇ ਵੱਡੇ ਮਾਮਲਿਆਂ ਨੂੰ ਜਿਹੜਾ ਹੈ ਉਹ ਛੁਪਾ ਕੇ ਰੱਖਿਆ ਜਾਂਦਾ ਹੈ? ਹੁਣ ਮੈਂ ਇਸ ਦੇ ਵਿੱਚ ਤੁਹਾਨੂੰ ਉਸ ਲੇਡੀ ਦੀ ਜਿਹੜੀ ਸੀਸੀਟੀਵੀ ਫੁਟੇਜ ਦੀ ਇੱਕ ਫੋਟੋ ਵੀ ਆਈ ਹੈ, ਮੈਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਸੀਸੀਟੀਵੀ ਫੁਟੇਜ ਦਾ ਇੱਕ ਫੋਟੋਗ੍ਰਾਫ ਹੈ ਔਰ ਮੈਂ ਜ਼ੂਮ ਕਰਕੇ ਦੱਸਾਂਗਾ। ਇਹ ਹੈ ਉਹ ਲੇਡੀ ਜਿਸਨੇ ਇੱਕ ਪਰਸ ਰੱਖਿਆ ਹੋਇਆ ਹੈ, ਸ਼ਾਇਦ ਸ਼ਾਲ ਬਲੈਕ ਕਲਰ ਦਾ ਰੱਖਿਆ ਹੋਇਆ ਹੈ, ਔਰ ਇਸ ਲੇਡੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਸਾਰੀ ਵਾਰਦਾਤ ਨੂੰ ਜਿਹੜਾ ਹੈ ਉਹ ਅੰਜਾਮ ਦਿੱਤਾ ਗਿਆ। ਕੈਮਰਾ ਨੰਬਰ ਇੱਕ ਉਸ ਗੁਰਦੁਆਰਾ ਸਾਹਿਬ ਦੇ ਜਿਹੜੇ ਨੇ ਉਸ ਦੇ ਵਿੱਚੋਂ, ਔਰ ਤੁਸੀਂ ਡੇਟ ਜਿਹੜੀ ਹੈ ਉਹ ਬਿਲਕੁਲ ਵੀ ਇੱਥੇ ਨਹੀਂ ਪੜ੍ਹੀ ਜਾ ਰਹੀ ਇਸ ਦੇ ਵਿੱਚ ਸਿਰਫ ਦੋ ਜ਼ੀਰੋ ਦੋ ਪੰਜ ਲਿਖਿਆ ਹੋਇਆ ਹੈ, ਜਾਂ ਤਾਂ ਇਸ ਨੂੰ ਐਡਿਟ ਕੀਤਾ ਗਿਆ ਹੈ, ਇਸ ਦੀ ਮੈਂ ਪੁਸ਼ਟੀ ਨਹੀਂ ਕਰਦਾ, ਲੇਕਿਨ ਟਿਊਜ਼ਡੇ ਲਿਖਿਆ ਜ਼ਰੂਰ ਹੋਇਆ ਹੈ। ਹੁਣ ਅਸੀਂ ਇਹ ਦੇਖਾਂਗੇ ਕਿ ਟਿਊਜ਼ਡੇ ਨੂੰ ਕਿਹੜੀ ਡੇਟ ਬਣਦੀ ਹੈ ਉਹਨਾਂ ਦਿਨਾਂ ਦੇ ਵਿੱਚ, ਸੱਤ, ਅੱਠ, ਨੌ ਨੂੰ। ਲੇਕਿਨ ਜੋ ਨੌਜਵਾਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਨੌਜਵਾਨਾਂ ਨੇ ਇਹ ਦੱਸਿਆ ਹੈ, ਹੁਣੇ ਥੋੜ੍ਹੀ ਦੇਰ ਪਹਿਲਾਂ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਗ੍ਰੰਥੀ ਸਿੰਘ ਹੈ ਉਹ ਇਹ ਕਹਿ ਰਿਹਾ ਹੈ ਕਿ ਸੱਤ ਤਰੀਕ ਨੂੰ ਜਿਹੜੀ ਇਹ ਘਟਨਾ ਵਾਪਰੀ ਸੀ, ਲੇਕਿਨ ਸੱਤ ਤਰੀਕ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਸੀ, ਜਿਹੜਾ ਕਿ ਬਿਲਕੁਲ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਜਿਹੜਾ ਪੁਲਿਸ ਸਟੇਸ਼ਨ ਹੈ, ਔਰ ਉਸ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਦੇਣ ਤੋਂ ਬਾਅਦ ਅੱਜ ਜਦੋਂ ਨੌਜਵਾਨਾਂ ਨੇ ਐਸਐਚਓ ਪੱਟਨ ਦੇ ਨਾਲ ਗੱਲਬਾਤ ਕੀਤੀ ਤਾਂ ਇੱਕ ਹੋਰ ਵੱਡਾ ਮਾਮਲਾ ਸਾਹਮਣੇ ਆਇਆ, ਜਦਕਿ ਗ੍ਰੰਥੀ ਸਿੰਘ ਕਹਿ ਰਿਹਾ ਹੈ ਕਿ ਉਹ ਗੁਟਕਾ ਸਾਹਿਬ ਜਿਹੜੇ ਕਿ ਮਿਸਿੰਗ ਸਨ ਜਾਂ ਉਹ ਆਰਟੀਕਲਸ ਜਿਹੜੇ ਹੋਰ ਚੀਜ਼ਾਂ ਜਿਹੜੀਆਂ ਮਿਸਿੰਗ ਸਨ ਉਹ ਵਾਪਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੁੱਕੀਆਂ ਨੇ, ਯਾਨੀ ਰਿਕਵਰ ਕਰ ਲਈਆਂ ਗਈਆਂ ਨੇ ਜਾਂ ਉਸ ਬੀਬੀ ਨੇ ਉੱਥੇ ਵਾਪਸ ਪਹੁੰਚਾ ਦਿੱਤੀਆਂ ਨੇ। ਪਰ ਮਾਮਲਾ ਕਿ ਉਹ ਬੀਬੀ ਆਖਰ ਕੌਣ ਸੀ, ਉਹ ਬੀਬੀ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੇ ਨਾਲ ਛੇੜਛਾੜ ਕਰਨ ਦੇ ਲਈ ਕਿਉਂ ਗਈ, ਕਿਸ ਨੇ ਭੇਜਿਆ, ਇਹ ਇੱਕ ਕੁਐਸਚਨ ਮਾਰਕ ਜਿਹੜਾ ਹੈ ਉਹ ਰਹਿ ਜਾਂਦਾ ਹੈ। ਔਰ ਉਸ ਤੋਂ ਵੀ ਵੱਡਾ ਕੁਐਸਚਨ ਮਾਰਕ ਜਿਹੜਾ ਹੈ ਉਹ ਡੀਜੀਪੀਸੀ ਦੇ ਉਸ ਮੈਂਬਰ ਖਾਸ ਕਰਕੇ ਜਸਬੀਰ ਸਿੰਘ ਓਬਰਾਏ ਦੇ ਉੱਪਰ ਉਂਗਲ ਜਿਹੜੀ ਹੈ ਉਹ ਸਿੱਧੀ ਸਿੱਧੀ ਚੱਕਣ ਹੁੰਦੀ ਹੈ ਕਿ ਬਾਈ ਸੱਤ ਤਰੀਕ ਦਾ ਮਾਮਲਾ ਤੁਸੀਂ ਪੁਲਿਸ ਸਟੇਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਔਰ ਤੁਸੀਂ ਉਸ ਲੈਟਰ ਦੇ ਵਿੱਚ ਮੈਂ ਇੱਕ ਵਾਰ ਫਿਰ ਤੋਂ ਤੁਹਾਨੂੰ ਜ਼ਰੂਰ ਪੜ੍ਹਾ ਦਿਆਂਗਾ ਕਿ ਇਸ ਲੈਟਰ ਦੇ ਵਿੱਚ ਬਕਾਇਦਾ ਜਸਬੀਰ ਸਿੰਘ ਜੀ ਨੇ ਲਿਖਿਆ ਹੋਇਆ ਹੈ, ਜੋ ਡੀਜੀਪੀਸੀ ਮੈਂਬਰ ਜਸਬੀਰ ਸਿੰਘ ਨੇ ਉਹਨਾਂ ਨੇ ਸਾਫ਼ ਲਿਖਿਆ ਹੋਇਆ ਹੈ ਕਿ ਦਾ ਐਸਐਚਓ ਪੁਲਿਸ ਸਟੇਸ਼ਨ ਪਟਨ, ਇਹ ਤੁਸੀਂ ਦੇਖ ਰਹੇ ਹੋ ਮੈਂ ਉਂਗਲ ਵੀ ਰੱਖੀ ਹੋਈ ਹੈ, was informed but no action seems to have been taken till date। ਯਾਨੀ ਦਸ ਤਰੀਕ, ਸੱਤ ਤਰੀਕ ਨੂੰ ਇਨਫਾਰਮ ਕੀਤਾ ਗਿਆ ਔਰ ਦਸ ਤਰੀਕ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਕਸ਼ਨ ਜਿਹੜਾ ਹੈ ਉਹ ਨਹੀਂ ਲਿਆ ਗਿਆ। ਗੁਰਦੁਆਰਾ ਸਾਹਿਬ ਦੇ ਵਿੱਚ ਇਹ ਇੰਨਾ ਵੱਡਾ ਮਾਮਲਾ ਹੋ ਜਾਂਦਾ ਹੈ ਔਰ ਡੀਜੀਪੀਸੀ ਦਸ ਤਰੀਕ ਦਾ ਡੀਜੀਪੀਸੀ ਨੂੰ ਇਨਫਾਰਮ ਕੀਤਾ ਹੋਇਆ ਹੈ, ਇੱਕ ਡੀਜੀਪੀਸੀ ਦੇ ਦੂਸਰੀ ਡੀਜੀਪੀਸੀ ਦੇ ਮੈਂਬਰ ਵੱਲੋਂ, ਫਿਰ ਇਹ ਸਾਰੇ ਲੋਕੀ ਇਸ ਵੇਲੇ ਤੱਕ ਚੁੱਪ ਕਿਉਂ ਬੈਠੇ ਹੋਏ ਨੇ? ਬੜੀ ਹੈਰਾਨਗੀ ਵਾਲੀ ਗੱਲ ਹੈ, ਗੁਰਦੁਆਰਾ ਸਾਹਿਬ ਪੱਟਨ ਦੇ ਵਿੱਚ ਏਡੀ ਵੱਡੀ ਵਾਰਦਾਤ ਹੋ ਜਾਂਦੀ ਹੈ, ਕਿਆ ਇਹ ਇਸ ਚੀਜ਼ ਨੂੰ ਛੁਪਾ ਰਹੇ ਨੇ ਜਾਂ ਫਿਰ ਇਹਨਾਂ ਨੂੰ ਪਤਾ ਹੈ ਕਿ ਉਹ ਬੀਬੀ ਕੌਣ ਹੈ? ਇਸ ਦਾ ਜਿਹੜਾ ਪੂਰਾ ਮਾਮਲਾ ਹੈ ਇਸ ਦੀ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਮੈਂ ਧੰਨਵਾਦ ਕਰਾਂਗਾ ਸ੍ਰੀਨਗਰ ਦੇ ਉਹਨਾਂ ਨੌਜਵਾਨਾਂ ਦਾ ਵੀ ਜਿਨ੍ਹਾਂ ਨੇ ਉੱਥੇ ਪਹੁੰਚ ਕੇ ਇਸ ਮਾਮਲੇ ਨੂੰ ਆਪਣੇ ਹੱਥ 'ਚ ਲਿਆ ਔਰ ਇਸ ਸਾਰੀ ਗੱਲਬਾਤ ਨੂੰ ਜਿਹੜਾ ਹੈ ਉਹ ਗ੍ਰੰਥੀ ਸਿੰਘ ਦੇ ਨਾਲ ਕੀਤਾ, ਕਿਉਂਕਿ ਜੋ ਜਸਬੀਰ ਸਿੰਘ ਓਬਰਾਏ ਹੈ ਉੱਥੇ ਦੇ ਸੇਵਾਦਾਰ ਗ੍ਰੰਥੀਆਂ ਦੇ ਕਹਿਣ ਦੇ ਮੁਤਾਬਕ ਓਬਰਾਏ ਦੇ ਕਹਿਣ ਦੇ ਉੱਤੇ ਗੁਰਦੁਆਰੇ ਨੂੰ ਅੰਦਰੋਂ ਲੌਕ ਕਰ ਦਿੱਤਾ ਗਿਆ ਔਰ ਨੌਜਵਾਨਾਂ ਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਜਾ ਰਿਹਾ।
ਪਰ ਖੈਰ, ਨੌਜਵਾਨਾਂ ਨੇ ਆਪਣੀ ਹਿੰਮਤ ਦੱਸੀ ਔਰ ਇੱਕ ਵਾਰ ਫਿਰ ਤੋਂ ਉੱਥੇ ਜਾ ਕੇ ਤੇ ਗ੍ਰੰਥੀ ਸਿੰਘ ਦੇ ਨਾਲ ਸਾਰੀ ਗੱਲਬਾਤ ਕੀਤੀ ਔਰ ਉਹਨਾਂ ਗੁਟਕਾ ਸਾਹਿਬ ਨੂੰ ਵੀ ਦੇਖਿਆ ਗਿਆ। ਹਲੇ ਇੱਕ ਹੋਰ ਨੌਜਵਾਨਾਂ ਨੇ ਬੜਾ ਸਵਾਲ ਚੁੱਕਿਆ ਕਿ ਕਿਆ ਇਹ ਉਹੀ ਹੀ ਗੁਟਕਾ ਸਾਹਿਬ ਨੇ ਜਾਂ ਕੋਈ ਇਹਨਾਂ ਨੂੰ ਕਿਸੇ ਹੋਰ ਗੁਟਕੇ ਦੇ ਨਾਲ ਰਿਪਲੇਸ ਕੀਤਾ ਗਿਆ। ਇਸ ਦੀ ਜਿਹੜੀ ਪੂਰੀ ਛਾਨਬੀਨ ਹੈ, ਫਿਲਹਾਲ ਨੌਜਵਾਨ ਹਜੇ ਉੱਥੇ ਹੀ ਪੱਟਨ ਦੇ ਵਿੱਚ ਹੀ ਡਟੇ ਹੋਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇਸ ਪੂਰੀ ਜਾਣਕਾਰੀ ਨੂੰ, ਪੁਖਤਾ ਜਾਣਕਾਰੀ ਨੂੰ ਜਿਹੜਾ ਹੈ ਉਹ ਮੇਰੇ ਤੱਕ ਪਹੁੰਚਾਉਣਗੇ ਔਰ ਅਸੀਂ ਅੱਗੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਇੱਕ ਵੀਡੀਓ ਜ਼ਰੂਰ ਇਸ ਦੇ ਵਿੱਚ ਸੁਣ ਲੈਣਾ। ਇਸ ਨੌਜਵਾਨ ਨੇ ਜਿਹੜਾ ਹੈ ਉਹ ਪੂਰਾ ਸਮਝਾਇਆ ਹੈ ਇਸ ਚੀਜ਼ ਨੂੰ।
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ,
ਇਹ ਕਸ਼ਮੀਰ ਦੇ ਹੀ ਵੀਰ ਨੇ, ਇਹਨਾਂ ਦੀ ਮੈਂ ਵੀਡੀਓ ਆਪ ਜੀ ਨੂੰ ਜ਼ਰੂਰ ਸੁਣਾਵਾਂਗਾ, ਇਸ ਨੂੰ ਜ਼ਰੂਰ ਸੁਣਨਾ ਹੈ। ਕਸ਼ਮੀਰੀ ਦੇ ਵਿੱਚ ਇਹਨਾਂ ਨੇ ਜੋ ਲੈਂਗੁਏਜ ਹੈ, ਬਟ ਇਹਨੂੰ ਤੁਹਾਨੂੰ ਸਮਝ ਆ ਜਾਏਗੀ, ਪੰਜਾਬੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਣੇ ਆਣੇ ਇੱਕ ਜਿਹੜੀ ਕੰਪਲੇਨ ਆ, ਇੱਕ ਲੈਟਰ ਜਿਹੜੀ ਆ ਉਹ ਸਰਕੂਲੇਟ ਆਈ ਆ ਸੋਸ਼ਲ ਮੀਡੀਆ ਤਾਂ, ਜਿਸ ਦੇ ਵਿੱਚ ਕੰਪਲੇਨ ਜਿਹੜੀ ਆ ਉਹ ਕੀਤੀ ਗਈ ਆ। ਕੰਪਲੇਨ ਕੀ ਕੀਤੀ ਗਈ ਆ ਕਿ ਜਿਹੜਾ ਗੁਰਦੁਆਰਾ ਸਾਹਿਬ ਪਟਨ ਆ ਬਾਰਾਮੂਲੇ ਦੇ ਵਿੱਚ, ਉਥਾ ਦਸ ਅਕਤੂਬਰ ਦੋ ਹਜ਼ਾਰ ਪੱਚੀ ਕੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਆਈ ਦੀ ਆ। ਇਸ ਦੇ ਵਿੱਚ ਲਿਖਿਆ ਗਿਆ ਤਾਂ ਕੰਪਲੇਨ ਲੈਟਰ ਦੇ ਵਿੱਚ ਕਿ ਜੀ ਇੱਕ ਲੇਡੀ ਆ, ਉਹ ਆਈ ਆ ਤਾਂ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਆ। ਤਾਂ ਲਿਖਦਾ ਕਿ ਜਿਹੜਾ ਗੁਰਦੁਆਰਾ ਸਾਹਿਬ ਪਟਨ ਪੁਲਿਸ ਸਟੇਸ਼ਨ ਦੇ ਸਾਹਮਣੇ ਆ, ਠੀਕ ਹੈ ਨਾ, ਤਾਂ ਲਿਖੇ ਦੇ ਤਾਂ ਉਥਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੇ ਉਸਕੋ ਡੈਮੇਜ ਕੀਤਾ ਗਿਆ। ਤਾਂ ਲਿਖਦੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋ ਡੈਮੇਜ ਕੀਤਾ ਗਿਆ। ਇਸ ਕੰਪਲੇਨਾਂ ਦੇ ਵਿੱਚ ਡੈਮੇਜ ਦਾ ਮਤਲਬ ਇਹ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ, ਮਤਲਬ ਕਿ ਇੱਕ ਔਰ ਬੇਅਦਬੀ ਜਿਹੜੀ ਆ। ਅੱਛਾ, ਜੰਮੂ ਦਾ ਇਨਸੀਡੈਂਟ ਜਿਹੜਾ ਵਾ, ਕੋਲਪੁਰ ਸਾਂਬਾ ਦਾ ਇਨਸੀਡੈਂਟ ਜਿਹੜਾ ਜਾਂ ਫਰੈਸ਼ ਆਸਿਆ ਜਾਂ ਤਾਜ਼ਾ ਇਨਸੀਡੈਂਟ ਹੋ, ਤਾਂ ਇਸ ਵਕਤ ਪਟਨ ਬਾਰਾਮੂਲਾ ਦੇ ਵਿੱਚ ਗੁਰੂ ਮਹਾਰਾਜ ਦੀ ਬੇਅਦਬੀ ਜਿਹੜੀ ਆ ਦਸ ਅਕਤੂਬਰ ਕੋ ਆਈ ਦੀ ਆ, ਮਗਰ ਇਸ ਵਕਤ ਤੋਂ ਨਹੀਂ ਕੁਸਾ ਕੋ ਵੀ ਨਹੀਂ ਪਤਾ। ਇਹ ਆਣੇ ਅੱਜ ਪਤਾ ਚੱਲਦਾ, ਅੱਜ ਡੇਟ ਆ ਸੋਲਾਂ ਅਕਤੂਬਰ, ਸੋਲਾਂ ਅਕਤੂਬਰ ਕੋ ਪਤਾ ਚੱਲਦਾ ਕਿ ਉਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਆਈ ਦੀ ਆ। ਇਹ ਛੇ ਦਿਹਾੜੇ ਕਿਹਨਾਂ ਨਹੀਂ ਪਤਾ ਚੱਲਿਆ ਕਿ ਪਟਨ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆਈ ਆ? ਇਹ ਉਹਨਾਂ ਕੋ ਪਤਾ ਸਿਆ, ਇਹ ਉਹਨਾਂ ਉਹਨਾਂ ਇਹ ਜਨਤਕ ਕਿਹਨਾਂ ਨਹੀਂ ਕੀਤਾ, ਸੰਗਤ ਨਾਲ ਸ਼ੇਅਰ ਕੀ ਨਹੀਂ ਕੀਤਾ ਗਿਆ ਕਿ ਜੀ ਬੇਅਦਬੀ ਆਈ ਹੈ ਗੁਰੂ ਮਹਾਰਾਜ ਦੀ? ਇੱਕ ਬਹੁਤ ਬੜਾ ਅਪਰਾਧ ਆ, ਇੱਕ ਬਹੁਤ ਬੜਾ ਅਪਰਾਧ ਆ। ਉਹਨਾਂ ਲੋਕਾਂ ਕੋ ਆਇਡੈਂਟੀਫਾਈ ਕੀਤਾ ਗਿਆ ਜਿਨ੍ਹਾਂ ਇਸਕੋ ਦਬਾਈ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਕਿ ਸਾਡੇ ਪਿਓ ਹਨ, ਠੀਕ ਆ ਜੀ, ਉਹਨਾਂ ਦੀ ਬੇਅਦਬੀ ਜਿਹੜੀ ਆ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਹੈ। ਇੱਕ ਸਿੱਖ ਅਗਰ ਸਿੱਖ ਜਿਹੜਾ ਵਾ ਬਿਲਕੁਲ ਵੀ ਇਸ ਦੀ ਬੇਅਦਬੀ ਜਿਹੜਾ ਬਰਦਾਸ਼ਤ ਨਹੀਂ ਕਰ ਸਕਦਾ। ਇਸ ਲੈਟਰ ਦੇ ਵਿੱਚ ਲਿਖਿਆ ਗਿਆ ਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜੀ ਬੇਅਦਬੀ ਕੀਤੀ ਗਈ, ਉਸਕੋ ਡੈਮੇਜ ਕੀਤਾ ਗਿਆ। ਕੋਈ ਲੇਡੀ ਜਿਹੜੀ ਆ ਅੰਦਰ ਵੜੀ ਆ ਤਾਂ ਨਾਲ ਨਾਲ ਉਸਕੇ ਕੀਤਾ ਕਿ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੋ ਡੈਮੇਜ ਕੀਤੇ, ਦੂਆ ਸਮਾਲ ਹੋਲੀ ਬੁੱਕ ਲਿਖੇ ਦੇ ਕਿ ਥਾ, ਜਿਸਕੋ ਉਹਨਾਂ ਕਮੇਟੀ ਵਾਲੇ ਲਿਖੇ ਦਾ ਕਿ ਗੁਟਕਾ ਸਾਹਿਬ, ਗੁਟਕਾ ਸਾਹਿਬ, ਰੁਮਾਲਾ ਸਾਹਿਬ, ਤਾਂ ਬਾਕੀ ਔਰ ਬਿਲੋਂਗਿੰਗ ਜਿਹੜੇ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਉਹ ਕਹਿਣ ਕੇ ਉਥੋਂ ਫਰਾਰ ਆ ਗਿਆ। ਤਾਂ ਇਹ ਤਾਂ ਲਿਖੇ ਦੇ ਕਿ ਪਟਨ ਗੁਰਦੁਆਰਾ ਸਾਹਿਬ ਜਿਹੜਾ ਵਾ, ਇਹ ਦੋ ਫੈਮਲੀਆਂ ਜਿਹੜੀਆਂ ਉਹਦੀ ਦੇਖ ਰੇਖ ਕਰਦੀ, ਜਿਹੜੀ ਓਬਰਾਏ ਫੈਮਿਲੀ ਆ ਉਹ ਦੇਖ ਰੇਖ ਕਰਦੀ ਆ। ਇਹਨੇ ਵੀ ਮੈਂਸ਼ਨ ਕੀਤਾ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਇਹ ਅਹ, ਸਿੱਖਾਂ ਦੇ ਜਿਹੜੇ ਘਰ ਆ ਸੀ ਤਾਂ ਉਹਨਾਂ ਕੋ ਉਸ ਵਕਤ ਸਾੜਿਆ ਗਿਆ ਸੀ, ਤਾਂ ਗੁਰਦੁਆਰਾ ਵੀ ਸਾੜਿਆ ਗਿਆ ਸੀ। ਇਸ ਗੁਰਦੁਆਰੇ ਦੀ ਦੇਖ ਰੇਖ ਇਹ ਫੈਮਲੀਆਂ ਕਰਦੀ। ਫਿਰ ਤਾਂ ਲਿਖੇ ਤੱਕ ਇਸ ਕੰਪਲੇਨਾਂ ਦੇ ਵੀ ਲਿਖੇ ਦੇ ਕਿ ਐਸਐਚਓ ਪੁਲਿਸ ਸਟੇਸ਼ਨ ਪਟਨ ਕੋ ਵੀ ਅਸਾਂ ਇਨਫੋਰਮ ਕੀਤਾ, ਮਗਰ ਅਜਾਂ ਤੋਣੀ ਕੋਈ ਵੀ ਐਕਸ਼ਨ ਨਹੀਂ ਕਹਿਣੀ ਗਈ। ਉਹ ਜਿਹੜੀ ਲੇਡੀ ਆ ਉਸਕੋ ਬਿਲਕੁਲ ਵੀ ਪਕੜਿਆ ਨਹੀਂ ਗਿਆ, ਉਸ ਲੇਡੀ ਕੋ ਆਇਡੈਂਟੀਫਾਈ ਨਹੀਂ ਕੀਤਾ ਗਿਆ, ਉਹ ਲੇਡੀ ਜਿਸ ਸੇ ਬੇਅਦਬੀ ਕੀਤੀ ਦੀ ਆ। ਇਨੇ ਸੀਸੀਟੀਵੀ ਕੈਮਰੇ ਲਗੇ ਜਨ ਤਾਂ ਲੇਡੀ ਆਇਡੈਂਟੀਫਾਈ ਕਿਨਾ ਨਹੀਂ ਆ ਸਕਤੀ? ਇਹ ਕਿਨਾ ਨਹੀਂ ਆ ਸਕਤੀ ਲੇਡੀ ਆਇਡੈਂਟੀਫਾਈ? ਇਹ ਕੋਈ ਮਸਲਾ ਨਹੀਂ ਲੇਡੀ ਕੋ ਆਇਡੈਂਟੀਫਾਈ ਕਰਨਾ। ਸਾਂਬਾ ਦੇ ਵਿੱਚ, ਜੰਮੂ ਸਾਂਬਾ ਦੇ ਵਿੱਚ ਜਿਹੜੀ ਬੇਅਦਬੀ ਦਾ ਇਨਸੀਡੈਂਟ ਆਇਆ ਤਾਂ ਦੋਏ ਦਿਹਾੜੇ ਜਿਹੜਾ ਸਵੇਰੇ ਜਿਹੜਾ ਵਾ ਜਿਹੜਾ ਉਹ ਉਹ ਅਪਰਾਧੀ ਆ ਸਿਆ, ਦੋਸ਼ੀ ਜਿਹੜਾ ਦੁਸ਼ਟਾ ਸਿਆ, ਉਹ ਦੁਸ਼ਟਾ ਕੋ ਸਲਾਖਾਂ ਦੇ ਪਿੱਛਾ ਪੁਲਿਸ ਅਹ, ਜਿਹੜਾ ਵਾ ਧਕੇਲ ਸਟਿਆ। ਤਾਂ ਇਸ ਲੇਡੀ ਕੋ ਕਿਨਾ ਨਹੀਂ ਅਰੈਸਟ ਕੀਤਾ ਗਿਆ? ਇਸ ਇਹ ਲੇਡੀ ਕੁਥਾ ਦਿਆ? ਇਸ ਦੇ ਵਿੱਚ ਮਨਸ਼ਾ ਕਿਆ? ਕੁਛ ਇਸ ਲੇਡੀ ਕੋ ਭੇਜਦਾ ਬੇਅਦਬੀ ਕਰੇ ਵਾਸਤੇ? ਇਸ ਕੀਆਂ ਕੀਤਾ ਗੁਰੂ ਮਹਾਰਾਜ ਦੀ ਬੇਅਦਬੀ? ਇਹ ਜਿਹੜਾ ਵਾ ਇਹ ਕੁਐਸਚਨ ਮਾਰਕ ਆ। ਇਹ ਜਿਹੜੇ ਸਰਦਾਰ ਜਸਬੀਰ ਸਿੰਘ ਓਬਰਾਏ ਜੀ ਹਨ, ਇਹਨਾਂ ਕੀ ਕੀਤੀ ਦਾ ਕਿ ਪ੍ਰੈਜ਼ੀਡੈਂਟ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀਨਗਰ ਕੋ ਇੱਕ ਲੈਟਰ ਲਿਖੀ ਦਿਆ ਦਸ ਅਕਤੂਬਰ ਦੋ ਹਜ਼ਾਰ ਪੱਚੀ ਕੋ, ਤਾਂ ਉਸ ਵਿੱਚ ਸਬਜੈਕਟ ਲਿਖੇ ਦੇਣਾ "Ransacked by the lady in the Gurdwara Sahib at Pattan", ransacked by lady, ਮਤਲਬ ਕਿ ਜਿਹੜਾ ਗੁਰਦੁਆਰਾ ਸਾਹਿਬ ਆ ਉਸਕੋ ਨੁਕਸਾਨ ਪਹੁੰਚਾਇਆ ਗਿਆ, ਜਿਹੜਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ ਉਸਕੋ ਨੁਕਸਾਨ ਪਹੁੰਚਾਇਆ ਗਿਆ। ਇਹ ਤਾਂ ਲਿਖੇ ਦੇ ਸਾਫ ਸਾਫ ਲਿਖੇ ਦੇ ਕੀਤਾ। ਤਾਂ ਇਸ ਵਕਤ ਡੀਜੀਪੀਸੀ ਬਾਰਾਮੂਲਾ ਜਿਹੜੀ ਆ, ਅਗਰ ਉਹਨਾਂ ਕੋ ਇਨਫੋਰਮੇਸ਼ਨ ਆਸੀ ਤਾਂ ਉਹਨਾਂ ਕਿਨਾਂ ਨਹੀਂ ਐਕਸ਼ਨ ਕਹਿਣੀ? ਤਾਂ ਡੀਜੀਪੀਸੀ ਜਿਹੜੀ ਆ ਬਾਰਾਮੂਲਾ, ਉਹਨਾਂ ਆਪਣੇ ਇਸ ਵਿੱਚ ਨੋਟਾ ਵਿੱਚ ਲਿਖੇ ਦਾ, ਉਹਨਾਂ ਨੋਟਾ ਵਿੱਚ ਲਿਖੇ ਦਾ, ਮੈਂ ਤੁਹਾਨੂੰ ਪੜ੍ਹ ਕੇ ਦੱਸਾਂ ਨੋਟ ਕੇ ਲਿਖੇ ਦਾ। ਉਹਨਾਂ ਉਹਨਾਂ ਨੋਟ ਨੋਟਾ ਵਿੱਚ ਦੇਖੋ ਉਹਨਾਂ ਕੀ ਕੀਤੇ ਦਾ ਕਿ ਮੈਂ ਉਹਨਾਂ ਕੋ ਕਸੂਰਵਾਰ ਠਹਿਰਾਂਦਾ ਡੀਜੀਪੀਸੀ ਬਾਰਾਮੂਲਾ ਕੋ। ਉਹ ਨੋਟਾ ਦੇ ਵਿੱਚ ਕੀਆਂ ਫਰੇਬੀ ਕਰਦੇ ਨੇ। ਜਿਹੜੇ ਜ- ਜਸਬੀਰ ਸਿੰਘ ਓਬਰਾਏ ਜੀ ਲਿਖੇ ਦਾ ਪੂਰਾ ਡਿਟੇਲ ਕੇ ਬੇਅਦਬੀ ਕਿਸਾਂ ਆਈ ਆ, ਕੁਛ ਕੀ ਮਤਲਬ ਕਿ ਕਿਸ ਕਿਹੜੀ ਲੇਡੀ ਦਾ ਉਹਨਾਂ ਜ਼ਿਕਰ ਕੀਤਾ, ਲੇਡੀ ਕੀਤੀ ਆ ਤਾਂ ਉਹਨਾਂ ਪੂਰਾ ਵੇਰਵਾ ਦਿੱਤੇ ਦਾ। ਇਹਨਾਂ ਲਿਖੇ ਦਾ ਖਾਲੀ ਕਿ "Unfortunate incident in which unidentified woman stole Nitnem Gutka and Chor Sahib". ਖਾਲੀ ਇਹਨਾਂ ਲਿਖੇ ਦੇ ਕਿ ਨਿਤਨੇਮ ਗੁਟਕਾ ਜਿਹੜਾ ਜੀ ਉਹਨਾਂ ਚੋਰੀ ਕੀਤਾ ਤੇ ਚੋਰ ਸਾਹਿਬ ਇਹਨਾਂ ਚੋਰੀ ਕੀਤਾ। ਕਿ ਉਹਨਾਂ ਕੋ ਇਹ ਇਹ ਉਹਨਾਂ ਕੋ ਸੋਝ ਹੀ ਨਹੀਂ ਆਈ ਕਿ ਜਿਹੜੀ ਓਬਰਾਏ ਓਬਰਾਏ ਜਸਬੀਰ ਸਿੰਘ ਓਬਰਾਏ ਜਿਹੜੀ ਲੈਟਰ ਲਿਖੀ ਦੀ ਆ, ਉਹਦੇ ਵਿੱਚ ਸਿੱਧਾ ਉਸ ਲਿਖੇ ਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੋ ਡੈਮੇਜ ਕੀਤਾ ਗਿਆ ਦਾ, ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ। ਤਾਂ ਡੀਜੀਪੀਸੀ ਬਾਰਾਮੂਲਾ ਜਿਹੜੀ ਇਹ ਪ੍ਰੈਸ ਨੋਟ ਦਿੰਦੀ ਆ, ਤਾਂ ਇਹ ਫੇਕ ਪ੍ਰੈਸ ਨੋਟ ਕਿਆ ਦਿੰਦੀ ਹੈ? ਇਹ ਛਪੈਂਦੀ ਕੀ ਹੈ ਇਹ ਚੀਜ਼? ਇੰਨਾ ਬੜਾ ਕਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਆਣੀ, ਨਾਟ ਅ ਜੋਕ। ਤਾਂ ਤੁਸੀਂ ਇਹ ਚੀਜ਼ਾਂ ਕੋ ਛਪਾਇਆ, ਤੁਸੀਂ ਕੌਮ ਦੇ ਦੇਣਦਾਰ ਹੋ। ਤੁਸੀਂ ਇਸ ਵਕਤ ਤੁਸੀਂ ਅਸਤੀਫਾ ਦਿਓ ਤਾਂ ਕਮੇਟੀ ਛੋੜੋ। ਮੈਂ ਮੈਂ ਸਿੱਖ ਸੰਗਤ ਬਾਰਾਮੂਲਾ ਕੋ ਰਿਕਵੈਸਟ ਕਰਦਾ, ਕਸ਼ਮੀਰ ਸਿੱਖ ਸੰਗਤ ਨੂੰ ਰਿਕਵੈਸਟ ਕਰਦਾ ਕਿ ਜਿਹੜੀ ਕਮੇਟੀ ਆ ਇਸਕੋ ਡਿਸੋਲਵ ਕੀਤਾ ਗਿਆ ਇਸ ਵਕਤ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ। ਇਹਨਾਂ ਇਨਫੋਰਮੇਸ਼ਨ ਕਿਆ ਗਲਤ ਦਿੱਤੀ ਆ ਉਹ ਜਿਹੜੀ।
ਤਾਂ ਤੁਸੀਂ ਦੇਖ ਰਹੇ ਹੋ ਕਿ ਇਹ ਇੱਕ ਬਹੁਤ ਵੱਡੀ ਇਨਫੋਰਮੇਸ਼ਨ ਵੀਰ ਨੇ ਸਾਨੂੰ ਦਿੱਤੀ ਹੈ ਕਸ਼ਮੀਰ ਤੋਂ ਸਿੱਧੀ, ਜੋ ਕਿ ਗੁਰਦੁਆਰਾ ਪੱਟਨ ਦੇ ਵਿੱਚ ਕੁਛ ਨਾ ਕੁਛ ਤਾਂ ਹੋਇਆ ਹੈ, ਜਿਸ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਇਹ ਜਿਹੜੇ ਸਾਂਭ ਸੰਭਾਲ ਕਰਨ ਵਾਲੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਹਨ, ਇਹ ਇਸ ਚੀਜ਼ ਨੂੰ ਛੁਪਾ ਰਹੇ ਹਨ, ਕਿਉਂਕਿ ਸੱਤ ਤਰੀਕ ਦਾ ਇਹ ਇਨਸੀਡੈਂਟ ਜੋ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਔਰ ਦਸ ਤਰੀਕ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀਨਗਰ ਨੂੰ ਇਹ ਇਨਫੋਰਮੇਸ਼ਨ ਦਿੱਤੀ ਗਈ। ਫਿਰ ਪਹਿਲਾਂ ਤਾਂ ਸੱਤ ਤਰੀਕ ਦਾ ਇਨਸੀਡੈਂਟ ਛੁਪਾਇਆ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਸਬੀਰ ਸਿੰਘ ਓਬਰਾਏ ਵੱਲੋਂ, ਔਰ ਫਿਰ ਓਬਰਾਏ ਵੱਲੋਂ ਜਿਸਲੇ ਉਸਨੇ ਦੇਖਿਆ ਕਿ ਕੁਝ ਨਹੀਂ ਹੋ ਰਿਹਾ ਤਾਂ ਉਸ ਇਨਸੀਡੈਂਟ ਨੂੰ ਸ਼ੇਅਰ ਕੀਤਾ ਗਿਆ ਜੀਪੀਸੀ ਦੇ ਨਾਲ, ਜਿਹੜੀ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀਨਗਰ ਹੈ ਉਸ ਦੇ ਨਾਲ। ਲੇਕਿਨ ਉੱਥੇ ਦੇ ਪ੍ਰਧਾਨ ਸਾਹਿਬ ਨੇ ਵੀ, ਜਿਵੇਂ ਕਿ ਵੀਰ ਨੇ ਸਾਰਾ ਤੁਹਾਨੂੰ ਦੱਸਿਆ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਮੈਸੇਜ, ਇੱਕ ਨੋਟ ਪਾਇਆ ਗਿਆ ਕਿ ਬਈ ਕਿਸ ਤਰੀਕੇ ਦੇ ਨਾਲ ਜਿਹੜਾ ਸਿਸਟਮ ਹੈ ਉਹ ਸਾਰਾ ਕੀਤਾ ਗਿਆ ਕਿ ਬਈ ਜਿਹੜਾ ਕਿਸ ਕਿਸ ਚੀਜ਼ ਦੀ ਜਿਹੜੀ ਹੈ ਉੱਥੋਂ ਚੋਰੀ ਹੋਈ। ਇਹਨਾਂ ਨੇ ਸਾਫ਼ ਲਿਖਿਆ ਹੈ ਕਿ ਚਵਰ ਸਾਹਿਬ ਦੀ ਵੀ ਚੋਰੀ ਹੋਈ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਦੀ ਜਿਹੜੀ ਉੱਥੋਂ Gutka Sahib ਹੋ ਗਿਆ, ਰੁਮਾਲਾ ਸਾਹਿਬ ਹੋ ਗਿਆ, ਉਹਨਾਂ ਨੂੰ ਜਿਹੜਾ ਹੈ ਉਹ ਚੋਰੀ ਕੀਤਾ ਗਿਆ ਹੈ। ਲੇਕਿਨ ਹੈਰਾਨਗੀ ਦੀ ਗੱਲ ਇਹ ਹੈ ਕਿ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਕਿਉਂ ਨਹੀਂ, ਜਾਂ ਫਿਰ ਸੰਗਤ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ ਹੈ? ਇਹ ਪੂਰੇ ਮਾਮਲੇ ਦੀ ਜਿਸ ਇਸ ਵੀਡੀਓ, ਇਸ ਲੈਟਰ ਦੇ ਰਾਹੀਂ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਸਾਰਾ ਮਾਮਲਾ ਇਸ ਵੇਲੇ ਤੱਕ ਜਿਹੜਾ ਹੈ ਉਹ ਸਾਡੇ ਵਿੱਚ ਸਾਡੇ ਕੋਲ ਪਹੁੰਚਿਆ ਹੈ ਔਰ ਅਸੀਂ ਇਹ ਸਾਰਾ ਆਪ ਦਰਸ਼ਕਾਂ ਦੇ ਨਾਲ, ਆਪ ਸਮੂਹ ਸੰਗਤ ਦੇ ਨਾਲ ਇਹ ਸਾਂਝਾ ਕਰ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਵੱਡੀ ਬੇਅਦਬੀ ਨਾ ਹੋਈ ਹੋਏ, ਔਰ ਅਗਰ ਕੋਈ ਬੇਅਦਬੀ ਕੀਤੀ ਗਈ ਹੈ ਤਾਂ ਉਸ ਦੇ ਕਲਪ੍ਰਿਟਸ ਨੂੰ ਔਰ ਇਸ ਗੱਲ ਨੂੰ ਛੁਪਾਉਣ ਵਾਲੇ ਹਰ ਇੱਕ ਉਸ ਬੰਦੇ ਨੂੰ ਵੀ ਜਿਹੜਾ ਹੈ ਉਹ ਪੂਰੇ ਤਰੀਕੇ ਦੇ ਨਾਲ ਇਨਵੋਲਵ ਕਰਕੇ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਏ। ਮੈਂ ਫਿਰ ਤੋਂ ਇੱਕ ਵਾਰ ਇਸ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਫੁਟੇਜ ਦੀ ਜਿਹੜੀ ਇੱਕ ਪਿਕਚਰ ਹੈ ਉਹ ਮੈਂ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਉਹ ਬੀਬੀ ਜਿਹੜੀ ਹੈ ਉਹ ਸਾਫ਼-ਸਾਫ਼ ਆ ਰਹੀ ਹੈ। ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਉਂਦਾ ਕਿ ਉਹ ਬੀਬੀ ਜਿਹੜੀ ਹੈ ਇਹ ਸਾਹਮਣੇ ਉਸਦੀ ਫੋਟੋ ਜਿਹੜੀ ਹੈ ਤੁਹਾਨੂੰ ਮੈਂ ਦਿਖਾ ਰਿਹਾ, ਇਹ ਸਾਹਮਣੇ ਉਹ ਦਿਖਾਈ ਦੇ ਰਹੀ ਹੈ। ਬਲੈਕ ਕਲਰ ਦਾ ਉਸਨੇ ਸੂਟ ਪਾਇਆ ਹੋਇਆ ਹੈ ਸ਼ਾਇਦ, ਔਰ ਇੱਕ ਸਕਿਨ ਕਲਰ ਦਾ ਬੈਗ ਜਿਹੜਾ ਹੈ ਮੋਢੇ ਉੱਤੇ ਟੰਗਿਆ ਹੋਇਆ ਹੈ ਔਰ ਇਹ ਜਾ ਰਹੀ ਹੈ। ਹੁਣ ਹੈਰਾਨਗੀ ਦੀ ਗੱਲ ਇਹ ਹੈ, ਜਿੱਥੋਂ ਇਹ ਲੰਘ ਕੇ ਜਾ ਰਹੀ ਹੈ, ਹਜੇ ਸਾਡੇ ਕੋਲ ਪੂਰੀ ਸੀਸੀਟੀਵੀ ਫੁਟੇਜ ਪਹੁੰਚੀ ਨਹੀਂ, ਪਰ ਜਿਸ ਤਰੀਕੇ ਦੇ ਨਾਲ ਉਹਦੀ ਪਿੱਠ ਦਿਖਾਈ ਜਾ ਰਹੀ ਹੈ ਤਾਂ ਇਸ ਦਾ ਫੇਸ ਵੀ ਜ਼ਰੂਰ ਆਇਆ ਹੋਣਾ ਇਹਦੇ ਚਾਲ ਢਾਲ, ਹਰ ਇੱਕ ਚੀਜ਼ ਨੂੰ ਪਛਾਣ ਕੇ ਪੁਲਿਸ ਜਿਹੜੀ ਹੈ ਉੱਥੇ ਤੱਕ ਪਹੁੰਚ ਸਕਦੀ ਹੈ ਜਾਂ ਫਿਰ ਕੋਈ ਨਾ ਕੋਈ ਬੰਦਾ ਇਸ ਨੂੰ ਜ਼ਰੂਰ ਜਾਣਦਾ ਹੋਵੇਗਾ। ਇਹ ਸਾਰਾ ਮਾਮਲਾ ਗੁਰਦੁਆਰਾ ਸਾਹਿਬ ਪੱਟਨ ਦੇ ਵਿੱਚ ਜਿਹੜਾ ਹੈ ਇਸ ਵੇਲੇ ਨਿਕਲ ਕੇ ਆਇਆ ਹੈ ਔਰ ਉਮੀਦ ਕਰਦੇ ਹਾਂ ਕਿ ਇਸ ਦੀ ਪੂਰੀ ਜੋ ਕਾਰਵਾਈ ਹੈ ਉਸ ਦੇ ਉੱਤੇ ਕੀਤੀ ਜਾਵੇ ਔਰ ਸਭ ਤੋਂ ਵੱਡੀ ਗੱਲ ਕਿ ਜੋ ਸੱਚ ਹੈ ਉਹਨੂੰ ਸਾਹਮਣੇ ਲਿਆਇਆ ਜਾਵੇ, ਕਿਉਂਕਿ ਕੋਲਪੁਰ ਦੇ ਵਿੱਚ ਇੱਕ ਪਹਿਲਾਂ ਹੀ ਬਹੁਤ ਵੱਡਾ ਇਨਸੀਡੈਂਟ ਜਿਹੜਾ ਹਿਸਟਰੀ ਦੇ ਵਿੱਚ ਕਦੇ ਜੰਮੂ ਕਸ਼ਮੀਰ ਦੀ ਨਹੀਂ ਸੀ ਹੋਇਆ, ਉਹ ਥੋੜੇ ਹੀ ਦਿਨ ਪਹਿਲਾਂ ਹੋਇਆ ਹੈ। ਲੇਕਿਨ ਉਹ ਬੰਦਾ ਜਿਹੜਾ ਸਲਾਖਾਂ ਦੇ ਪਿੱਛੇ ਹੈ, ਪਰ ਉੱਥੇ ਦੀ ਕਮੇਟੀ ਵੀ ਜਿਹੜੀ ਹੈ ਉਹ ਇਸੇ ਤਰੀਕੇ ਦੇ ਨਾਲ ਕੁਛ ਨਾ ਕੁਛ ਉੱਪਰ ਥੱਲੇ ਦੱਸਦੀ ਰਹੀ ਸੀ। ਔਰ ਕਿਆ ਇਹ ਜਿਹੜੀ ਕਸ਼ਮੀਰ ਦੀ ਵਿੱਚ ਜਿਹੜਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਇਸ ਦਾ ਜਿਹੜਾ ਸੱਚ ਹੈ ਉਹ ਸਾਹਮਣੇ ਆਏਗਾ ਜਾਂ ਨਹੀਂ? ਇਹ ਨੌਜਵਾਨਾਂ ਨੇ ਜਦੋਂ AAPSI SAANJH TV ਦੇ ਨਾਲ, ਖਾਸ ਕਰਕੇ ਮੇਰੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਸਵੇਰ ਦੇ ਸਮੇਂ, ਯਾਨੀ ਕੱਲ੍ਹ ਸਵੇਰੇ ਫਿਰ ਉਸ ਗੁਰਦੁਆਰਾ ਸਾਹਿਬ ਜਾ ਕੇ ਔਰ ਉੱਥੇ ਦੀ ਪੂਰੀ ਜਿਹੜੀ ਸਟੀਕ ਜਾਣਕਾਰੀ ਹੈ ਉਹ ਸੰਗਤ ਤੱਕ ਪਹੁੰਚਾਉਣ ਦੀ ਖੇਚਲ ਕਰਨਗੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਔਰ ਇਸ ਖਬਰ ਨੂੰ ਖਤਮ ਕਰਨ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਅਪੀਲ ਹੈ ਕਿ ਇਸ ਮਾਮਲੇ ਦਾ ਵੀ ਸੰਗਿਆਨ ਜ਼ਰੂਰ ਲਿਆ ਜਾਏ ਔਰ ਇਸ ਦੇ ਉੱਤੇ ਵੀ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ। ਔਰ ਇਸ ਦੇ ਨਾਲ ਹੀ ਨਾਲ ਇੱਕ ਹੋਰ ਅਪੀਲ ਸਮੂਹ ਸੰਗਤ ਨੂੰ, ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਅਤੇ ਉਹਨਾਂ ਨੌਜਵਾਨਾਂ ਨੂੰ, ਉਹਨਾਂ ਸੰਸਥਾਵਾਂ ਨੂੰ ਜਿਹੜੀਆਂ ਵੀ ਧਾਰਮਿਕ ਕੰਮਾਂ ਦੇ ਵਿੱਚ ਐਕਟਿਵ ਰਹਿੰਦੀਆਂ ਨੇ, ਭਾਵੇਂ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵਣ, ਭਾਵੇਂ ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵਣ, ਆਪਣੇ ਆਪਣੇ ਧਾਰਮਿਕ ਸਥਾਨਾਂ ਦੀ ਸਿਕਿਉਰਿਟੀ ਜ਼ਰੂਰ ਕਰੋ ਔਰ ਵਧੀਆ ਇਕਵਿਪਮੈਂਟ ਲਗਾਓ ਤਾਂ ਕਿ ਇਸ ਤਰ੍ਹਾਂ ਦੀ ਸਿਕਿਉਰਿਟੀ ਕੀਤੀ ਜਾਏ ਕਿ ਇਸ ਤਰ੍ਹਾਂ ਦੇ ਜਿਹੜੇ ਕਾਰੇ ਜਿਹੜੇ ਇਹਨਾਂ ਦੋਸ਼ੀਆਂ ਵੱਲੋਂ ਕੀਤੇ ਜਾਂਦੇ ਹਨ, ਇਹਨਾਂ ਨੂੰ ਰੋਕਿਆ ਜਾ ਸਕੇ, ਤਾਂ ਕਿ ਇਸ ਤਰ੍ਹਾਂ ਦੇ ਮਾਹੌਲ ਨੂੰ ਖਰਾਬ ਕਰਨ ਵਾਲੇ ਇਹ ਲੋਕੀ ਜਿਹੜੇ ਨੇ ਬਿਨਾਂ ਕਿਸੇ ਨੁਕਸਾਨ ਦੇ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾ ਸਕੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।